ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਬਹੁਤ ਵੱਡੀ ਤਰੀਕੇ ਦੇ ਨਾਲ ਵਿਸ਼ਾਲ ਸ਼ੋਭਾ ਯਾਤਰਾ ਜਲੰਧਰ ਦੇ ਵਿੱਚ ਕੱਢੀ ਜਾ ਰਹੀ ਹੈ। ਮੈਂ ਸਮੂਹ ਸੰਗਤਾਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ।
ਬਹੁਤ ਵਧੀਆ ਉਪਰਾਲਾ ਹੈਗਾ ਔਰ ਜਿੰਨੇ ਵੀ ਗੁਰੂ ਆ, ਉਹ ਸਾਨੂੰ ਬੇਸਿਕਲੀ ਇਨਸਾਨੀਅਤ ਦੀ ਜਿਹੜੀ ਆ ਉਹ ਪਹਿਲਾਂ ਗੱਲ ਕਰਦੇ ਆ। ਸੋ ਇਹ ਮੈਨੂੰ ਲੱਗਦਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਇਹ ਸ਼ੋਭਾ ਯਾਤਰਾ ਹੈ, ਇਹ ਸਾਡੇ ਲਈ ਇੱਕ ਪ੍ਰੇਰਨਾ। ਦੇਖੋ, ਪ੍ਰਬੰਧ ਬਹੁਤ ਵਧੀਆ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੰਗਾ ਸਮਾਜ ਜਿਹੜਾ ਚੰਗੇ ਪਾਸੇ ਨੂੰ ਪੰਜਾਬ ਦਾ।
ਪੰਜਾਬ ਸਰਕਾਰ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਨੂੰ ਬਿਆਨ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਉਹਨਾਂ ਬਾਰੇ ਕੁਝ ਕਹਿ ਨਹੀਂ ਸਕਦਾ।
ਬੜੀ ਖੁਸ਼ੀ ਅੱਜ ਕਿ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੇ ਸੰਬੰਧ 'ਚ, ਪ੍ਰਕਾਸ਼ ਉਤਸਵ ਦੇ ਸੰਬੰਧ 'ਚ ਅੱਜ ਇਹ ਸ਼ੋਭਾ ਯਾਤਰਾ ਕੱਢੀ ਆ ਰਹੀ ਆ। ਅੱਜ ਨਹੀਂ, ਬਹੁਤ ਸਾਲਾਂ ਤੋਂ, ਸੈਂਕੜੇ ਸਾਲਾਂ ਤੋਂ ਇਹ ਸਥਾਨ ਜਿਹੜਾ ਆ ਇਸ ਸ਼ੋਭਾ ਯਾਤਰਾ ਨੂੰ, ਇਸ ਜਨਮ ਦਿਹਾੜੇ ਨੂੰ ਬਹੁਤ ਵੱਡੇ ਪੱਧਰ ਤੇ ਮਨਾਉਂਦਾ। ਔਰ ਬਾਕੀ ਮੇਰੀ ਤਾਂ ਇਹੀ ਆ ਕਿ ਸਮੁੱਚੀ ਜਿਹੜੀ ਲੋਕਾਈ ਆ, ਉਹ ਵਿਅਕਤੀ ਦਾ ਜੀਵਨ ਜਿਹੜਾ ਆ ਰੱਤੀ ਭਰ ਵੀ ਗੁਰੂ ਰਵਿਦਾਸ ਮਹਾਰਾਜ ਦੇ ਸੰਦੇਸ਼ ਤੋਂ ਜਾਂ ਬਾਣੀ ਦੇ ਤੋਂ ਬਾਹਰ ਨਹੀਂ ਹੈ। ਔਰ ਵੱਡੀ ਗੱਲ ਹੈ ਕਿ ਸਾਨੂੰ ਜੀਵਨ ਵਿੱਚ ਜਿੱਥੇ ਗੁਰਬਾਣੀ ਪੜ੍ਹਨੀ, ਕੰਠ ਕਰਨੀ, ਸਮਝਣੀ ਜ਼ਰੂਰੀ ਆ, ਉਹਦੇ ਨਾਲ ਨਾਲ ਗੁਰਬਾਣੀ ਦੇ ਉੱਤੇ ਅਮਲ ਕਰਕੇ ਜੀਵਨ ਜੀਣਾ ਜ਼ਰੂਰੀ ਹੈ, ਕਿਉਂਕਿ ਉਹਨਾਂ ਨੇ ਅਧਿਆਤਮ ਔਰ ਜਿਹੜਾ ਪੂਰਾ ਜੀਵਨ ਹੈ ਵਿਅਕਤੀ ਦਾ, ਸਿਰਫ ਅਧਿਆਤਮ ਨਹੀਂ ਹੈ, ਕਰਨੀ ਔਰ ਕਥਨੀ ਜਿਹੜੀ ਆ ਦੋਵਾਂ ਨੂੰ ਇੱਕ ਕੀਤਾ। ਸਮੁੱਚੀ ਗੁਰਬਾਣੀ ਬਾਣੀ ਉਹਨਾਂ ਦੇ ਜੀਵਨ ਦੇ ਅਮਲੀ ਰੂਪ ਤੇ ਆਧਾਰਿਤ ਆ।
ਅੱਜ ਗੁਰੂ ਮਹਾਰਾਜ ਨੇ ਜਿਹੜੀਆਂ ਸਾਨੂੰ ਸਿੱਖਿਆਵਾਂ ਦਿੱਤੀਆਂ, ਮੈਂ ਸਮਝਦਾ ਕਿ ਅੱਜ ਦਾ ਜਿਹੜਾ ਖਾਸ ਦਿਹਾੜਾ, ਸਾਨੂੰ ਉਹਨਾਂ ਦੇ ਦਰਸਾਏ ਹੋਏ ਮਾਰਗ ਦੇ ਉੱਤੇ ਚੱਲਣ ਦੀ ਜ਼ਰੂਰਤ ਹੈ। ਆਪਸੀ ਭਾਈਚਾਰਾ, ਆਪਸੀ ਪ੍ਰੇਮ ਪਿਆਰ, ਮੈਂ ਸਮਝਦਾ ਕਿ ਅੱਜ ਦੇ ਦਿਨ ਦੇ ਉੱਤੇ ਹੀ ਨਹੀਂ, ਈਵਨ ਹਰ ਇੱਕ ਦਿਹਾੜੇ ਦੇ ਉੱਤੇ ਸਾਨੂੰ ਜਿਹੜਾ ਉਹਨਾਂ ਨੇ ਸਾਨੂੰ ਆਪਸੀ ਭਾਈਚਾਰਾ ਸਿਖਾਇਆ, ਉਹਨਾਂ ਦੇ ਉੱਤੇ ਚੱਲਣ ਦੀ ਜਿਹੜੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਔਰ ਗੁਰੂ ਮਹਾਰਾਜ ਦੀ ਜਿਹੜੀ ਆਪਾਂ ਕਹਿੰਦੇ ਆ ਕਿ ਸੱਚੀ ਬਾਣੀ ਹੈ ਜਿਹੜੀ ਸਾਨੂੰ ਇਹੀ ਸਿਖਾਉਂਦੀ ਹੈ। ਔਰ ਅੱਜ ਬੜੀ ਭਾਰੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈ ਹੈ ਔਰ ਦੇਸਾਂ ਵਿਦੇਸਾਂ ਤੋਂ ਵੀ ਸੰਗਤ ਜਿਹੜੀ ਹੈ ਹਰ ਸਾਲ ਦੀ ਤਰ੍ਹਾਂ ਇੱਥੇ ਪਹੁੰਚੀ ਹੈ। ਸੋ ਅੱਜ ਦੇ ਇਸ ਮੁਬਾਰਕ ਦਿਨ ਦੇ ਉੱਤੇ ਮੈਂ ਸਮੁੱਚੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਆਸ ਕਰਦਾ ਕਿ ਅਸੀਂ ਸਾਰੇ ਗੁਰੂ ਮਹਾਰਾਜ ਦੇ ਹੋਏ ਦਰਸਾਏ ਹੋਏ ਰਸਤੇ ਤੇ ਚੱਲ ਕੇ ਆਪਸ ਦੇ ਵਿੱਚ ਪ੍ਰੇਮ, ਭਾਈਚਾਰਾ ਔਰ ਇੱਕ ਦੂਸਰੇ ਦੇ ਨਾਲ ਪਿਆਰ ਆ ਜਿਹੜਾ ਹਮੇਸ਼ਾ ਬਣਾ ਕੇ ਰੱਖੀਏ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਉੱਤੇ ਪੂਰੇ ਦੇਸ਼ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਲੇਵਾ ਲੋਕ ਬੈਠੇ ਨੇ, ਉਹ ਆਪਣੀ ਸ਼ਰਧਾ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਦਾ ਇਸ ਦਿਹਾੜੇ ਨੂੰ ਮਨਾਉਂਦੇ ਨੇ।
ਔਰ ਇਹ ਜਲੰਧਰ ਦੇ ਵਿੱਚ ਵਿਸ਼ੇਸ਼ ਰੂਪ ਦੇ ਵਿੱਚ ਬਹੁਤ ਵੱਡਾ, ਜੇ ਕਹਿ ਲਈਏ ਕਿ ਦੇਸ਼ ਦਾ ਸਭ ਤੋਂ ਵੱਡਾ ਗੁਰੂ ਰਵਿਦਾਸ ਮਹਾਰਾਜ ਦਾ ਪਰਬ ਅਗਰ ਕਿਤੇ ਮਨਾਇਆ ਜਾਂਦਾ ਹੈ ਤਾਂ ਜਲੰਧਰ ਵਿਖੇ ਔਰ ਵਿਸ਼ੇਸ਼ ਰੂਪ 'ਚ ਬੂਟਾ ਮੰਡੀ ਦੇ ਵਿੱਚ ਇੱਥੇ ਧਾਮ ਦੇ ਉੱਤੇ ਤੋਂ ਸ਼ੁਰੂ ਹੁੰਦਾ। ਸੋ ਅੱਜ ਉਸੇ ਨਿਮਿਤ ਬਹੁਤ ਵੱਡੀਆਂ ਸੰਗਤਾਂ ਇੱਥੇ ਹਾਜ਼ਰ ਹੋਈਆਂ। ਸੋ ਸਾਰਿਆਂ ਨੂੰ, ਸਾਰੇ ਸਮਾਜ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਔਰ ਇਹ ਗੁਰੂ ਰਵਿਦਾਸ ਮਹਾਰਾਜ ਦੀ ਔਰ ਡਾਕਟਰ ਅੰਬੇਡਕਰ ਜੀ ਦੀ ਕਿਰਪਾ ਹੈ ਕਿ ਅੱਜ ਸਾਡਾ ਇਹ ਸਮਾਜ ਬਹੁਤ ਉੱਚੀਆਂ ਤਰੱਕੀਆਂ ਕਰ ਰਿਹਾ ਔਰ ਉਹ ਤਰੱਕੀਆਂ ਦੇ ਨਾਲ ਬਹੁਤ ਵੱਡੇ ਵੱਡੇ ਪਦਵੀਆਂ ਤੇ ਪਹੁੰਚਿਆ ਔਰ ਉਹਦਾ ਹੀ ਜਿਹੜਾ ਇਹ ਸਾਰਾ ਸਾਨੂੰ ਇਹ ਦਿਖਾਈ ਵੀ ਦਿੰਦਾ ਹੈ ਕਿ ਅੱਜ ਉਹਨਾਂ ਦਾ ਸਮਾਜ ਅੱਗੇ ਵਧਿਆ ਤਾਂ ਉਹਨਾਂ ਦੇ ਨਾਲ ਨਾਲ ਉਹਨਾਂ ਨੇ ਡਾਕਟਰ ਅੰਬੇਡਕਰ ਨੂੰ ਔਰ ਜਿਹੜਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਆਪਣਾ ਜਿਹੜੀ ਉਹ ਸ਼ਰਧਾ, ਉਹ ਉਤਸ਼ਾਹ ਦੇ ਨਾਲ ਅਥਾਹ ਸ਼ਰਧਾ ਜਿਹੜੀ ਉਹ ਪ੍ਰਗਟਾਵਾ ਇੱਥੇ ਕਰਨ ਲਈ ਆਉਂਦੇ ਨੇ।
ਜੀ। ਸਭ ਲਈ ਦੇਖਿਆ ਜਾਂਦਾ ਹ- ਇਹ ਭਾਵੇਂ ਕੋਈ ਵੀ ਪ੍ਰੋਗਰਾਮ ਹੋਵੇ, ਸਾਰਾ ਸਮਾਜ ਕਿਹੜਾ ਇੱਕੋ ਸ- ਅ, ਪਾ- ਮੰਚ ਤੇ ਇਕੱਠਾ ਹੋ ਜਾਂਦਾ। ਅੱਜ ਵੀ ਸਾਰੀਆਂ ਸਿਆਸੀ ਪਾਰਟੀਆਂ ਜਿਹੜੇ ਇੱਕੋ ਮੰਚ ਤੇ ਇਕੱਠੇ ਹੋ ਕੇ ਸ਼ੋਭਾ ਯਾਤਰਾ ਨੂੰ ਰਵਾਨਾ ਕੀਤਾ ਗਿਆ।
ਤੇ ਗੁਰੂ ਰਵਿਦਾਸ ਮਹਾਰਾਜ ਦੇ ਜਿਹੜਾ ਹੈ ਇੱਕ ਐਸਾ ਸਮਾਜ ਹੈ ਜਿਨ੍ਹਾਂ ਨੇ ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਰਦ ਮਕੀਰਾ, ਸਾਰਿਆਂ ਨੂੰ ਇਕੱਠੇ ਰਹਿਣ ਦੇ ਲਈ ਹੈ ਔਰ ਉਹਦੇ ਸੰਦੇਸ਼ 'ਚ ਹੀ ਅੱਜ ਸਾਰੀਆਂ, ਚਾਹੇ ਉਹ ਰਾਜਨੀਤਿਕ ਖੇਤਰ 'ਚ ਹੋਣ, ਚਾਹੇ ਉਹ ਸਮਾਜਿਕ ਖੇਤਰ 'ਚ ਹੋਣ, ਚਾਹੇ ਉਹ ਧਾਰਮਿਕ ਖੇਤਰ 'ਚ ਹੋਣ ਔਰ ਕਿਸੇ ਵੀ ਧਰਮ ਦੇ, ਜ਼ਰੂਰੀ ਨਹੀਂ ਕਿ ਉਹ ਸਾਡੇ ਇੱਥੇ ਸਿੱਖ, ਜੈਨ, ਮੁਸਲਿਮ ਸਾਰੇ ਹੀ ਤੁਹਾਨੂੰ ਇੱਥੇ ਤੁਹਾਨੂੰ ਦਿਖਾਈ ਦੇਣਗੇ ਔਰ ਸਮਾਜ ਦਾ ਹਰ ਅੰਗ, ਸਾਰੀਆਂ ਬਰਾਦਰੀਆਂ ਇੱਥੇ ਸ਼ਰਧਾ ਦੇ ਨਾਲ ਆਉਂਦੀਆਂ ਔਰ ਇਹ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਆ ਉਸ ਬਾਣੀ ਦਾ ਹੀ ਕਿ ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਗਧ ਮਕੀਰਾ, ਉਹਦਾ ਹੀ ਜਿਹੜਾ ਉਹ ਸਮਰਨ ਕਰਦੇ ਹੋਏ ਸਮਾਜ ਇੱਥੇ ਆਉਂਦਾ। ਔਰ ਇਹਦੇ ਲਈ ਮੈਂ ਕਹਾਂਗਾ ਕਿ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਕਿ ਸਰਵ ਸਮਾਜ ਨੂੰ ਇਕੱਠਾ ਕਰਨ ਦੇ ਲਈ ਇੱਕ ਮੰਚ ਸਾਰਿਆਂ ਨੂੰ ਮਿਲਦਾ ਹੈ।